ਜਿਹੜੇ ਬੰਦੇ ਫੀਮ ਨੂੰ ਚਮਚਿਆਂ ਦੇ ਨਾਲ ਖਾਂਦੇ ਸੀ, ਉਹ ਬੰਦੇ ਫੀਮ ਛੱਡ ਗਏ। ਤੇ ਬੜੇ ਸਾਰੇ ਲੋਕ ਇਸ ਤਰ੍ਹਾਂ ਦੇ ਨੇ ਜਿਹੜੇ ਇਸ ਤਰ੍ਹਾਂ ਦੇ ਜੰਜਾਲ ਦੇ ਵਿੱਚ, ਨਸ਼ੇ ਦੇ ਜੰਜਾਲ 'ਚ ਉਲਝੇ ਹੋਏ ਨੇ, ਤੇ ਉਹਨਾਂ ਦਾ ਇੱਕੋ ਇੱਕ ਸਵਾਲ ਹੁੰਦਾ ਵੀ ਜੋਧਾ ਜੀ, ਇੱਕ ਚੀਜ਼ ਦਾ ਧਿਆਨ ਰੱਖਿਓ ਵੀ ਜਦੋਂ ਅਸੀਂ ਨਸ਼ਾ ਛੱਡਣਾ ਤਾਂ ਸਰੀਰ ਨੂੰ ਤੋੜ ਨਾ ਵੱਜੇ। ਤੇ ਉਹਨਾਂ ਦੇ ਵਿੱਚ ਸਭ ਤੋਂ ਵੱਡਾ ਡਰ ਇਹ ਹੁੰਦਾ ਵੀ ਕਿਤੇ ਕੋਈ ਅੰਗ ਪੈਰ ਨਾ ਖੜ ਜਾ, ਅਧਰੰਗ ਵਰਗੀ ਦਿੱਕਤ ਨਾ ਆ ਜੇ। ਔਰ ਜਿਹੜੀ ਸਭ ਤੋਂ ਵੱਡੀ ਦਿੱਕਤ ਇਹ ਹੁੰਦੀ ਆ ਵੀ ਇੱਕ ਤਾਂ ਲੈਟਰਿਨ ਲੱਗ ਜਾਣੀ, ਪੋਟੀ ਪਤਲੀ ਹੋ ਕੇ ਆਉਣ ਲੱਗ ਜਾਣੀ, ਜਾਂ ਦੂਸਰਾ ਜਿਹੜਾ ਇਹਦਾ ਰੂਪ ਹੁੰਦਾ ਉਹ ਇਹ ਹੁੰਦਾ ਵੀ ਕਬਜ਼ ਇੰਨੀ ਕੁ ਜ਼ਿਆਦਾ ਹੋ ਜਾਣੀ ਵੀ 2-2 ਦਿਨ ਤੱਕ ਮਲ ਪਾਸ ਨਾ ਹੋ ਪਾਉਣਾ। ਜਿਹੜੀ ਇਸ ਤਰ੍ਹਾਂ ਦੀ ਦਿੱਕਤ ਦੇ ਵਿੱਚ ਫਸੇ ਹੋਏ ਸੀਗੇ, ਨਸ਼ੇ ਦੇ ਜੰਜਾਲ 'ਚ ਉਲਝੇ ਹੋਏ ਸੀਗੇ, ਅਸੀਂ ਉਹਨਾਂ ਦੀ ਮਦਦ ਕੀਤੀ ਆ। ਮਦਦ ਕਰਨ ਵਾਲਾ ਤਾਂ ਅਕਾਲ ਪੁਰਖ ਆ, ਪਰ ਚਲੋ ਅਸੀਂ ਉਹਨਾਂ ਦਾ ਸਾਧਨ ਬਣ ਕੇ ਉਹਨਾਂ ਦੀ ਮਦਦ ਕੀਤੀ ਆ। ਤੇ ਅੱਜ ਦੇ ਤਰੀਕ ਦੇ ਵਿੱਚ ਉਹਨਾਂ ਦਾ ਪਰਿਵਾਰ ਵੀ ਬਹੁਤ ਖੁਸ਼ ਆ, ਉਹਨਾਂ ਦੀ ਫੈਮਿਲੀ ਵੀ ਬਹੁਤ ਖੁਸ਼ ਆ, ਤੇ ਉਹ ਬਿਨਾਂ ਕਿਸੇ ਵੀ ਨਸ਼ੇ ਤੋਂ ਆਪਦੀ ਜ਼ਿੰਦਗੀ ਦੇ ਵਿੱਚ ਰੋਜ਼ਮਰਰਾ ਜ਼ਿੰਦਗੀ ਬਤੀਤ ਕਰ ਰਹੇ ਨੇ ਤੇ ਖੁਸ਼ਹਾਲੀ ਨਾਲ ਜੀ ਰਹੇ ਨੇ। ਤੇ ਬਾਕੀ ਤੁਸੀਂ ਆਏ ਮੰਗਲਵਾਰ ਸਾਡੇ ਕੋਲੇ ਆ ਕੇ ਲੁਧਿਆਣੇ ਮਿਲ ਸਕਦੇ ਹੋ। ਜਦੋਂ ਆਪਾਂ ਆਹਮਣੇ ਸਾਹਮਣੇ ਬੈਠਾਂਗੇ ਤਾਂ ਵੈਸੇ ਹੀ ਆਪਣੀ ਪਿਕਚਰ ਬਿਲਕੁਲ ਕਲੀਅਰ ਹੋ ਜਾਣੀ ਆ ਵੀ ਕੀ ਮੈਂ ਤੁਹਾਡੀ ਮਦਦ ਕਰ ਸਕਦਾ ਤੇ ਜਾਂ ਤੁਸੀਂ ਪੂਰਾ 100% ਮਨ ਆਪਦਾ ਬਣਾ ਕੇ ਆਏ ਹੋ ਕਿ ਨਹੀਂ।